ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਇੱਕ ਮਹੀਨਾ ਪਹਿਲਾਂ ਸਾਡੇ ਡੀਸੀ ਸਾਹਿਬ, ਐਸਐਸਪੀ ਸਾਹਿਬ ਦੇ ਨਾਲ ਸਾਰੇ ਹੀ ਜਥੇਬੰਦੀਆਂ ਦੀ ਇੱਕ ਮੀਟਿੰਗ ਬੈਠੀ ਸੀ, ਜਿਹਦੇ ਵਿੱਚ ਸਾਡੇ ਜਥੇਬੰਦੀਆਂ ਦੇ ਪ੍ਰਧਾਨਾਂ ਨੇ ਇਹ ਗੱਲ ਆਖੀ ਡੀਸੀ ਸਾਹਿਬ ਨੂੰ ਵੀ ਤੇ ਖੱਡ ਲਾਉਣ ਵਾਲੇ ਵੀਰਾਂ ਨੂੰ ਵੀ ਵੀ ਸਾਡੀ ਜਿਹੜੀ ਇਹ ਜ਼ਮੀਨ ਆ ਤੁਸੀਂ ਖਰੀਦ ਲਓ ਤੇ ਇਸ ਖਾਣ ਦੇ ਮਾਲਕ ਤੁਸੀਂ ਬਣ ਜਾਓ। ਠੀਕ ਹੈ ਜੀ। ਇਹਨਾਂ ਨੇ ਉਸ ਮੁੱਦੇ ਤੇ ਕੋਈ ਗੱਲਬਾਤ ਨਹੀਂ ਕੀਤੀ ਤੇ ਗਾੜੀਓਂ ਲਾਰਾ ਰੱਖਿਆ ਵੀ ਅਸੀਂ ਅਠਾਰਾਂ ਤਰੀਕ ਨੂੰ ਇੱਕ ਜਾਲਾ ਉੱਥੇ ਸਰਵਾ ਕੀਤਾ ਜਾਊਗਾ, ਤੇ ਉਹ ਸਰਵੇ ਦਾ ਵੀ ਇੱਕ ਨਿੱਕਾ ਜਿਹਾ ਚਲੋ ਐਕਸੀਡੈਂਟ ਹੋ ਗਿਆ ਤੇ ਉਹ ਸਰਵਾ ਮੁੜ ਕੇ ਉਸ ਤੋਂ ਬਾਅਦ ਕੋਈ ਸਰਵਾ ਨਹੀਂ ਹੋਇਆ। ਅੱਜ ਇਹਨਾਂ ਨੇ ਇਹ ਗੱਲ ਆਣ ਕੇ ਕਹਿ ਦਿੱਤੀ ਆ ਵੀ ਸਾਡੇ ਕੋਲੇ ਹਾਈ ਕੋਰਟ ਦੇ ਆਰਡਰ ਆ ਤੇ ਖੱਡ ਆ ਜਿਹੜੀ ਇਹ ਲੱਗੂਗੀ, ਇਹ ਕਿਸਾਨ ਜੋ ਮਰਜ਼ੀ ਕਰ ਲੈਣ, ਸਾਨੂੰ ਉੱਤੋਂ ਆਰਡਰ ਆਏ ਆ ਤੇ ਖੱਡ ਲੱਗਣੀ ਲੱਗਣੀ ਆ। ਭਰਾਓ, ਇਹ ਖੱਡ ਜਿਹੜੀ ਆਪਾਂ ਨਹੀਂ ਲੱਗਣ ਦੇਣੀ। ਇਸ ਤਰ੍ਹਾਂ ਹੀ ਆਪਾਂ ਨੂੰ ਬੜੇ ਤਗੜੇ ਏਕੇ ਦੀ ਲੋੜ ਆ। ਜਥੇਬੰਦੀਆਂ ਜਿੰਨੀਆਂ ਮਰਜ਼ੀ ਆ, ਪਰ ਆਪਾਂ ਨੂੰ ਇਕੱਠ ਦੀ ਲੋੜ ਆ। ਇਕੱਠ ਜ਼ਰੂਰੀ, ਇਸ ਇਕੱਠ ਦਾ ਫੈਸਲਾ ਜੇ ਫੇਰ ਹੀ ਆਪਾਂ ਇਹ ਜਿੱਤ ਕਰ ਸਕਦੇ ਆ। ਤੇ ਕਿਸਾਨਾਂ ਤੇ ਮਜ਼ਦੂਰਾਂ ਦਾ ਸਾਰਿਆਂ ਦੀ ਲੜਾਈ ਆ, ਇਕੱਲੇ ਕਿਸਾਨ ਦੀ ਲੜਾਈ ਨਹੀਂ। ਮਜ਼ਦੂਰ ਤੇ ਅੱਜ ਹੀ ਮਰਿਆ ਵਾ। ਅਸੀਂ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਆ ਵੀ ਜਿਹੜੀ ਇਹ ਰੇਤਾ ਵਾ, ਇਹ ਰੇਤਾ ਕਿਸਾਨ ਭਰਾ ਨੂੰ ਇਹਦੀ ਛੁੱਟੀ ਦਿੱਤੀ ਜਾਵੇ ਵੇਚਣ ਦੀ, ਤੇ ਮਜ਼ਦੂਰ ਉੱਥੇ ਕਹੀ ਪਾਟੇ ਦੇ ਨਾਲ ਤੇ ਟੋਕਰੀ ਦੇ ਨਾਲ ਰੇਤਾ ਭਰੇ, ਤੇ ਕਿਸਾਨ ਵੀ ਸੌਖਾ ਤੇ ਮਜ਼ਦੂਰ ਵੀ ਸੌਖਾ। ਅੱਜ ਤੋਂ ਦਸ ਸਾਲ ਪਹਿਲਾਂ ਕਿਸਾਨ ਦੇ ਮਰਜ਼ੀ ਦੇ ਨਾਲ ਰੇਤਾ ਜਿਹੜੀ ਉੱਥੋਂ ਵਿਕਦੀ ਸੀ ਤੇ ਉਦੋਂ ਮਜ਼ਦੂਰ ਰੇਤਾ ਭਰਦਾ ਸੀ ਤੇ ਸਾਡਾ ਸਾਰਾ ਹੀ ਭਾਈਚਾਰਾ ਬੜਾ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਤੇ ਹੁਣ ਇਹ ਕਿਸਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਸਰਕਾਰ ਵਾਸਤੇ ਗਲਤ ਕੰਮ ਆ ਤੇ ਇਸ ਤਰ੍ਹਾਂ ਨਹੀਂ ਪਈ ਇਹ ਸੂਤ ਆਉਣਾ। ਸਾਨੂੰ ਬੜੀ ਏਕੇ ਦੀ ਲੋੜ ਆ। ਇਹ ਨਹੀਂ ਅਸੀਂ ਗੱਲਾਂ ਬਾਤਾਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।